ਸਾਜ ਕੇ ਬੜੇ ਚਾਅ ਨਾਲ ਆਪਣੇ ਬੈਠ ਕੇ ਦੇਖ ਰਿਹਾ ਹੈ, ਸਾਰਿਆਂ ਨੂੰ ਧਿਆਨ 'ਚ ਰੱਖ ਰਿਹਾ ਹੈ।
ਦਾਤਾ ਕਰਤਾ ਆਪ ਤੂੰ।
ਦੇਖੋ ਕਿ ਦਾਤਾ ਨਾ ਚਾਅ ਹੈ ਨਾ, ਜਾਂ ਚਾਅ ਹੁੰਦਾ ਤਾਂ ਦਾਤ ਦੇਣੀ ਹੁੰਦੀ ਹੈ। ਦਾਤ ਉਸ ਵੇਲੇ ਦਾਤ ਹੀ ਵੰਡੀ ਜਾਂਦੀ ਹੈ ਚਾਅ 'ਚ, ਚਾਅ 'ਚ ਦਾਤ ਹੀ ਦਿੰਦੇ ਨੇ ਨਾ।
ਦਾਤਾ ਕਰਤਾ ਆਪ ਤੂੰ,
ਦਾਤਾ ਕਰਤਾ ਆਪ ਤੂੰ,
ਤੁਸ ਦੇਵੈ ਕਰੈ ਪਸਾਉ।
ਜਿਹਨੂੰ ਕਦੇ ਖੁਸ਼ ਹੋ ਕੇ ਦੇ ਦੇਣਾ। ਦੇਖੋ ਦਿੰਦਾ ਸਭ ਨੂੰ ਹੈ, ਤਰੁੱਠ ਕੇ ਦੇਣਾ ਹੋਰ ਗੱਲ ਹੈ, ਦੇਣਾ ਹੋਰ ਗੱਲ ਹੈ। ਮੰਗੇ ਤੇ ਦੇਣਾ ਹੋਰ ਗੱਲ ਹੈ, ਬਿਨਾਂ ਮੰਗੇ ਤੇ ਦੇਣਾ ਹੋਰ ਗੱਲ ਹੈ, ਔਰ ਖੁਸ਼ ਹੋ ਕੇ ਦੇਣਾ ਹੋਰ ਗੱਲ ਹੈ। ਤਰੁੱਠ ਦੇ ਜਦ ਤਰੁੱਠ ਕੇ ਦਿੰਦਾ ਫਿਰ ਕੀ ਕਰਦਾ, ਉਹਦੀ ਬੁੱਧੀ ਦਾ ਵਿਕਾਸ ਕਰ ਦਿੰਦਾ, ਉਹਦੀ ਬੁੱਧੀ ਸਰਬ ਵਿਆਪੀ ਹੋ ਜਾਂਦੀ ਹੈ ਤੇ ਲੋਕ ਦਾ ਗਿਆਨ ਹੋ ਜਾਂਦਾ ਉਹਦੇ 'ਚ। ਸਰਬ ਵਿਆਪੀ ਮਾਇਆ ਦੇ ਵਿੱਚ ਵਿੱਚ ਹੁੰਦੀ ਹੈ, ਬਾਕੀ ਨਹੀਂ ਹੁੰਦੀ। ਬਾਹਰ ਕਿੱਥੇ ਜਾਣਾ? ਸਰਬ ਵਿਆਪੀ ਜਦ ਆਪਾਂ ਕਹਿੰਦੇ ਹਾਂ ਨਾ, ਜਿਹਦਾ ਮਾਇਆ ਦਾ ਏਰੀਆ ਜਿੰਨਾ ਭਰਮ ਉਹਦੇ 'ਚ ਵਿਆਪਣੀ ਹੈ ਬੁੱਧੀ। ਤਿੰਨ ਲੋਕ ਦਾ ਗਿਆਨ ਹੀ ਹੈ ਸਰਬ ਵਿਆਪੀ ਗਿਆਨ। ਗਾਹਾਂ ਤਾਂ ਫਿਰ ਨਾਲ ਜੁੜ ਜਾਂਦੀ ਹੈ, ਸੱਚ ਨਾਲ ਸੱਚ ਜੁੜ ਗਿਆ, ਉਹਦਾ ਕੋਈ ਰੌਲਾ ਹੀ ਨਹੀਂ। ਦਰਿਆ ਦਾ ਸਫ਼ਰ ਉਦੋਂ ਤੱਕ ਹੈ ਜਿੰਨਾ ਚਿਰ ਸਮੁੰਦਰ ਆਇਆ ਨਹੀਂ। ਸਮੁੰਦਰ ਰਲ ਗਿਆ ਫਿਰ ਤਾਂ ਨਾਲ ਹੀ ਰਲ ਗਿਆ। ਸਮੁੰਦਰ ਦੇ ਵਿੱਚ ਦੀ ਪਾਰ ਨਹੀਂ ਕਰਨਾ ਹੁੰਦਾ, ਸਮੁੰਦਰ ਤੇ ਜਾ ਕੇ ਨਾਲ ਰਲ ਜਾਣਾ ਹੁੰਦਾ। ਇਸ ਕਰਕੇ ਚਾਲ ਸਰਬਵਿਆਪੀ ਦੀ ਮਾਇਆ ਤੱਕ ਹੈ।
ਤੂੰ ਜਾਣੋਈ ਸਭ ਸੈ, ਦੇ ਲੈਸੈ ਜਿੰਦਕ ਵਾਉ।
ਤੂੰ ਜਾਣੋ ਵੀ ਸਭ ਸੈ, ਤੂੰ ਸਾਰੀ ਜੋ ਕੁਛ ਹੈ ਸੰਸਾਰ ਦੇ ਵਿੱਚ ਸਾਰੀ ਤੈਨੂੰ ਜਾਣਕਾਰੀ ਹੈ। ਦੇ ਲੈਸਾਂ ਜਿੰਦਕ ਬਾਓ, ਇਹ ਬਹੁਤ ਬੜੀ ਗੱਲ ਹੈ। ਦੇ ਕੇ ਲੈ ਲੈਣਾ ਤੂੰ। ਪਹਿਲਾਂ ਸਾਨੂੰ ਕੀ ਦੇਣਾ? ਸਾਹ ਆਉਣਾ। ਜਿੰਦਕ ਵਾਓ, ਜਿੰਦਕ ਲਫ਼ਜ਼ ਹੈ, ਕਵਾਓ ਨਹੀਂ ਲਫ਼ਜ਼ ਹੈਗਾ। ਦੋ ਵਾਰ ਕਵਾਓ ਲਫ਼ਜ਼ ਆਇਆ, ਇੱਕ ਵਾਰ ਜਪਜੀ ਸਾਹਿਬ ਚ, ਇੱਕ ਵਾਰ ਇਹ ਹੈ। ਦੇ ਕੇ ਲੈ ਲੈਣਾ ਜਿੰਦਕ ਬਾਓ, ਜਿਹੜੀ ਆ ਪ੍ਰਾਣ ਵਾਯੂ ਹੈ। ਜਿੰਦਕ, ਨਿੰਦਕ, ਪ੍ਰਬੰਧਕ, ਇਹ ਕੱਕਾ ਲਾ ਕੇ ਬਣੇ ਨੇ। ਪ੍ਰਾਣ ਵਾਯੂ ਦੇ ਦੇਣਾ ਕਿਵੇਂ ਤਾਂ ਜੰਮਦੀ ਸਾਰ ਸਾਹ ਆਉਣ ਲੱਗ ਜਾਂਦਾ ਸਾਨੂੰ। ਪਹਿਲਾਂ ਹੁੰਦਾ ਨਹੀਂ ਸਾਹ, ਦਿੱਤਾ ਨਾ ਤੈਂ ਸਾਹ, ਗਰਭ ਤਾਂ ਸਾਹ ਨਹੀਂ ਆਉਂਦਾ। ਸਾਹ ਕਿਵੇਂ ਤਾਂ ਜੰਮਦੀ ਸਾਰ ਸਾਹ ਆਉਣ ਲੱਗ ਗਿਆ, ਕਿਵੇਂ ਤੈਂ ਪ੍ਰਾਣ ਲੈ ਲਿਆ ਆਪੇ, ਇਹ ਤੂੰ ਜਾਣਦਾ ਇਸ ਗੱਲ ਨੂੰ। ਦੇ ਕੇ ਲੈ ਲੈਣਾ, ਇਹ ਕੋਈ ਤੇਰੇ ਪਹਿਲਾਂ ਨਾ ਦੇ ਸਕਦਾ ਜੇ ਤੂੰ ਸਾਹ ਨਾ ਲਵੇ ਅੰਦਰ, ਨਾ ਕੋਈ ਸਾਹ ਲਵਾ ਸਕਦਾ, ਨਾ ਕੋਈ ਸਾਹ ਖੋ ਸਕਦਾ। ਇਹ ਗੱਲ ਤੂੰ ਹੀ ਜਾਣਦਾ, ਹੋਰ ਕੋਈ ਨਹੀਂ ਜਾਣਦਾ। ਦੇ ਲੈਸੈਂ ਜਿੰਦਕ ਵਾਓ।
ਵਾਉ।
ਹਾਂ,
ਕਰ ਆਸਨ ਡਿਠੋ ਚਾਉ।
ਕਰ ਆਸਣ ਡਿਠੋ ਚਾਓ, ਬਸ ਇਹ ਸਾਰੀ ਗੱਲ ਤੂੰ ਆਪਣੇ ਆਸਣ ਤੇ ਬੈਠ ਕੇ ਚਾਅ ਨਾਲ ਦੇਖ ਰਿਹਾ ਹੈ।
ਇਹ ਦੇਖਦਾ ਰਹਿਣਾ, ਦੇ ਦੇਣਾ ਸਾਹ ਲੋਕਾਂ ਨੂੰ, ਲੈ ਲੈਣਾ ਸਾਹ, ਇਹ ਕਰ ਰਿਹਾ ਤੂੰ ਆਪਣੇ ਆਸਣ ਤੇ ਬੈਠਾ ਇਹਨੂੰ ਦੇਖ ਰਿਹਾ, ਇਹ ਤੇਰੇ ਹੁਕਮ ਨਾਲ ਹੋ ਰਿਹਾ ਸਭ ਕੁਝ। ਜੰਮਣ ਮਰਨਾ ਹੁਕਮ ਹੈ।
ਹੁਕਮ ਹੈ।
ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ।
ਬ੍ਰਹਮੰਡ।
ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ। ਤੇਰੇ ਖੰਡ ਔਰ ਬ੍ਰਹਮੰਡ ਸੱਚੇ ਨੇ, ਖੰਡ ਔਰ ਬ੍ਰਹਮੰਡ। ਹੁਣ ਤੇਰੇ ਕਿਹਨੂੰ ਕਿਹਾ? ਤੇਰਾ ਸੰਬੋਧਨ ਇੱਕ ਨੂੰ। ਖੰਡ ਕੀ ਹੁੰਦਾ? ਖੰਡ ਹੁੰਦਾ ਟੁਕੜਾ, ਖੰਡ ਟੁਕੜੇ ਨੂੰ ਕਹਿੰਦੇ ਨੇ। ਇਹਨਾਂ ਨੇ ਖੰਡ ਦਾ ਅਰਥ ਹੈ ਜਿਹੜਾ ਨਾ ਆਹ ਧਰਤੀ ਚੰਦ, ਇਹ ਖੰਡ ਕਰ ਲਿਆ। ਇਹ ਤਾਂ ਮਾਇਆ ਦੇ ਖੰਡ ਨੇ, ਖੰਡ ਇਹਨਾਂ ਨੂੰ ਨਹੀਂ ਕਿਹਾ ਹੈ। ਖੰਡ ਕਿਹਾ ਦਾਲ ਨੂੰ, ਜਿੰਨੀ ਦਾਲ ਹੈ ਸਭ ਖੰਡ ਹੈ। ਔਰ ਗਾਹਾਂ ਬ੍ਰਹਮੰਡ ਹੈ ਪਰ ਭੰਡ ਨਹੀਂ ਹੈ। ਇੱਥੋਂ ਸਾਰਿਆਂ ਨਾਸ ਹੋ ਗਿਆ ਗੱਲ ਦਾ, ਸਾਰਾ ਜੜ ਬਣਾਤਾ ਗਿਆਨ ਚੱਕ ਕੇ। ਖੰਡ ਬ੍ਰਹਮੰਡ ਦਾ ਅਰਥ ਕਰਤਾ ਇਹ ਜਿਹੜੇ ਧਰਤੀਆਂ ਦੇ ਟੁਕੜੇ ਨੇ ਨਾ ਮੈਟਰ ਦੇ ਅਲੱਗ-ਅਲੱਗ, ਇਹ ਕਰਤਾ ਅਰਥ। ਬ੍ਰਹਮੰਡ ਹੁੰਦਾ ਜੋ ਬ੍ਰਹਮ ਹੈ, ਭਰਮ ਦਾ ਅੰਡਾ ਜੋ ਹੈ ਜੀਵ ਆਤਮਾ, ਜਿੰਨਾ ਚਿਰ ਇੱਕ ਹੈ ਉਹ ਬ੍ਰਹਮ ਅੰਡਾ ਹੈ, ਜਦ ਦੋ ਹੋ ਗਏ ਫਿਰ ਖੰਡ ਹੋ ਗਏ। ਦੁਆਪਰ 'ਚ ਜਾ ਕੇ ਦੋ ਹੋ ਜਾਂਦੇ ਨੇ, ਦੁਆਪਰ ਔਰ ਕਲਯੁਗ 'ਚ ਦੋ ਰਹਿੰਦੇ ਨੇ, ਤ੍ਰੇਤੇ ਜਦ ਸਤਯੁਗ 'ਚ ਇੱਕ ਰਹਿੰਦੇ ਨੇ। ਤ੍ਰੇਤੇ ਔਰ ਸਤਯੁਗ ਦਾ ਫਰਕ ਕੀ ਹੁੰਦਾ? ਸਤਯੁਗ ਵਾਲੇ ਪੂਰਨ ਹੁੰਦੇ ਨੇ, ਤ੍ਰੇਤੇ ਵਾਲੇ ਅਪੂਰਨ ਹੁੰਦੇ ਨੇ, ਪੂਰਨ ਨਹੀਂ ਹੁੰਦੇ।
ਉਹ ਭਰਮ 'ਚ ਬੰਦ ਹੁੰਦੇ ਨੇ। ਉਹ ਪੂਰਨ ਜੋਤ ਜਗਦੀ ਹੈ, ਸਤਯੁਗ ਵਾਲੀ ਪੂਰਨ ਜੋਤ ਜਗਾ ਘਟ ਮੈਂ, ਇਹ ਪੂਰਨ ਜੋਤ ਹੁੰਦੀ ਨਹੀਂ। ਤ੍ਰੇਤੇ 'ਚ ਭਰਮ ਹੁੰਦਾ, ਕੁਛ ਹਿੱਸੇ 'ਚ ਭਰਮ ਹੁੰਦਾ, ਜਿਵੇਂ ਹਨੇਰੇ 'ਚ ਘਿਰੀ ਹੋਈ ਜੋਤ ਹੁੰਦੀ ਹੈ। ਸੱਚਖੰਡ 'ਚ ਹਨੇਰਾ ਹੁੰਦਾ ਹੀ ਨਹੀਂ। ਇਹ ਫਰਕ ਤ੍ਰੇਤੇ ਔਰ ਸਤਯੁਗ ਦਾ ਜੋਤ ਦਾ ਫਰਕ ਹੈ, ਕਿਉਂਕਿ ਕੁਛ ਹਿੱਸੇ 'ਚ ਹਨੇਰਾ ਬਾਹਰਲੇ ਪਾਸੇ, ਅੰਦਰ ਜੋਤ ਦਾ, ਬਾਹਰ ਹਨੇਰਾ। ਬਾਹਰਲਾ ਹਨੇਰਾ ਜਿਹੜਾ ਹੈਗਾ ਉਹ ਖਤਮ ਕਰ ਲਿਆ। ਮਨ ਵਿੱਚ ਜਿਹੜਾ ਭਰਮ ਹੈ ਉਹ ਦੂਰ ਕਰ ਲਿਆ। ਜਿਹੜਾ ਹਿੱਸਾ ਸਾਨੂੰ ਦਿਖ ਨਹੀਂ ਰਿਹਾ ਸਾਫ਼, ਉਹਦੇ ਵਿੱਚ ਕੀ ਹੈ ਸਾਨੂੰ ਪਤਾ ਨਹੀਂ।